ਮਹਾਰਾਜ ਜਦੋਂ ਸੱਚਖੰਡ ਜਾਣ ਲੱਗੇ ਇਤਿਹਾਸ ਕਹਿੰਦਾ ਦੋਨੋਂ ਪੁੱਤਰ ਕੋਲ ਆਏ ਬਾਬਾ ਲਖਮੀਦਾਸ ਜੀ ਬਾਬਾ ਸ੍ਰੀਚੰਦ ਜੀ ਮਾਤਾ ਸੁਲਖਣੀ ਜੀ ਕੋਲ ਸਨ ਕਿਹਾ ਸੱਚੇ ਪਾਤਸ਼ਾਹ ਤੁਹਾਡੀ ਆਪਣੀ ਮੌਜ ਹੈ ਗੁਰਿਆਈ ਜਿਹੜੀ ਉਹ ਸੇਵਕ ਨੂੰ ਦੇ ਦਿੱਤੀ ਤੇ ਇਹ ਤਾਂ ਆਪਦੇ ਪੁੱਤਰ ਨੇ ਤੁਹਾਡੇ ਮਹਾਰਾਜ ਇਹਨਾਂ ਬੱਚਿਆਂ ਨੂੰ ਕੀ ਦਿੱਤਾ ਸਤਿਗੁਰਾਂ ਦੇ ਸ਼ਬਦ ਸੁਣਨ ਵਾਲੇ ਨੇ ਦੋਨੋਂ ਪੁੱਤਰ ਕੋਲ ਖੜੋਤੇ ਆ ਬਾਬਾ ਸ੍ਰੀਚੰਦ ਵੀ ਬਾਬਾ ਲਖਮੀਦਾਸ ਵੀ ਹਜ਼ੂਰ ਬੋਲਦੇ ਆ ਮਾਤਾ ਸੁਲਖਣੀ ਵੱਲ ਮੁਹ ਕਰਕੇ ਕਹਿੰਦੇ ਆ ਕਹਨ ਲੱਗੇ ਗੁਰੂ ਕਿਆਂ ਦੇ ਕੁੱਤਿਆਂ ਦੇ ਪਹਿਰਾ ਵਿੱਚ ਵੀ ਕਰਾਮਾਤ ਕਹਿ। ਇਹ ਮੇਰੇ ਪੁੱਤਰ ਨੇ ਅਗਲੇ ਸ਼ਬਦ ਕਹਿ ਰੋਟੀ ਦੀ ਧੰਨ ਦੀ ਪੈਸੇ ਦੀ ਜ਼ਮੀਨ ਦੀ ਕੱਪੜਿਆਂ ਦੀ ਪਦਾਰਥਾਂ ਦੀ ਕੋਈ ਕਮੀ ਨਹੀਂ ਰਹੇਗੀ। ਅਗਲੀ ਗੱਲ ਸੁਣਨ ਵਾਲੀ ਜੀ ਕਹਨ ਲੱਗੇ ਪਰ ਜਦੋਂ ਪਰ ਕਿਹਾ ਸਾਰਿਆਂ ਮਹਾਰਾਜ ਉਹ ਵੇਖਿਆ ਕਹਨ ਲੱਗੇ ਰੋਟੀ ਦੀ ਪੈਸੇ ਦੀ ਜ਼ਮੀਨ ਦੀ ਪਦਾਰਥਾਂ ਦੀ ਕਮੀ ਨਹੀਂ ਰਹੇਗੀ। ਪਰ ਜਨਮ ਤਾਂ ਸੌਰੇਗਾ ਜੇ ਗੁਰੂ ਗੁਰੂ ਜਪਣਗੇ ਤਾਂ